ਅਸੀਂ ਫਿਰ ਵੀ ਉਹਦੇ ਨਾਲ ਫਿਲਮ ਦੀਆਂ ਪ੍ਰਮੋਸ਼ਨਾਂ 'ਤੇ ਜਾਣਾ ਹੀ ਜਾਣਾ ਸੀਗਾ। ਅਲੱਗ-ਅਲੱਗ ਉਹਨੇ ਆਪਣੇ ਦੋਸਤਾਂ ਨੂੰ ਕਹਿਣਾ ਹੀ ਸੀਗਾ ਵੀ ਯਾਰ ਮੇਰਾ ਅੱਜ ਪਟਿਆਲੇ ਪ੍ਰਮੋਸ਼ਨ ਹੈ, ਅੱਜ ਤੁਸੀਂ ਮੇਰੇ ਨਾਲ ਜਾਣਾ, ਮੇਰੀ ਪ੍ਰਮੋਸ਼ਨ ਹੈ, ਅੱਜ ਇੱਥੇ ਜਾਣਾ। ਉਹ ਸਾਡਾ ਵੈਸੇ ਵੀ ਫਰਜ਼ ਸੀ, ਅੱਜ ਸਾਡੇ ਨਾਲ ਹੈ ਨਹੀਂਗਾ। ਭਰਾ ਦੀ ਸਾਡੇ ਦੀ ਫਿਲਮ ਆ ਰਹੀ ਜਿਹੜੀ ਯਮਲਾ, ਜਿੱਡਾ ਸਾਡਾ ਭਰਾ ਸੀਗਾ, ਜਿੱਡੀਆਂ ਉਹਦੀਆਂ ਗਾਣਿਆਂ ਦੇ ਵਿੱਚ ਉਹਦਾ ਯੋਗਦਾਨ ਸੀ, ਇੱਕ ਲੋਕ ਗਾਇਕ ਵਰਗਾ ਕਲਾਕਾਰ ਸੀ, ਉਹਦੀ ਇਹ ਫਿਲਮ ਵੀ ਇੱਕ ਯਮਲਾ, ਬਹੁਤ ਵੱਡੇ ਸਿੰਗਰ ਹੋਏ ਨੇ, ਉਹਨਾਂ ਦਾ ਨਾਮ ਕਿੱਡਾ ਵੱਡਾ ਨਾਮ ਸੀ ਤੇ ਫਿਲਮ ਦਾ ਬਹੁਤ ਵੱਡਾ ਨਾਮ ਹੈ ਯਮਲਾ ਦੀ ਆਪਾਂ ਗੱਲ ਕਰੀਏ। ਆਪਾਂ ਬਾਈ ਸਾਡੇ ਰਾਜਵੀਰ ਦੀ ਫਿਲਮ ਯਮਲਾ ਦਾ ਅੱਜ ਫਸਟ ਗਾਣਾ ਸੀ ਜਿਹੜਾ ਉਹ ਆਪਾਂ ਨੇ ਲਾਂਚ ਕੀਤਾ ਤੇ ਉਹਦੀ ਫਿਲਮ ਦੀ ਪ੍ਰੈਸ ਕਾਨਫਰੰਸ ਆਪਾਂ ਇਕੱਠੇ ਹੋਏ ਹਾਂ, ਸਾਰੀ ਸਾਰੀ ਸਟਾਰ ਕਾਸਟ, ਸਾਰੇ ਦੋਸਤ ਮਿੱਤਰ, ਉਹਦੇ ਫੈਮਿਲੀ। ਰਾਜਵੀਰ ਬਾਰੇ ਗੱਲਾਂ ਬਹੁਤ ਸਾਰੀਆਂ ਨੇ, ਜਿੱਦਾਂ ਘੁੱਗੀ ਭਾਜੀ ਨੇ ਦੱਸਿਆ ਵੀ ਅਸੀਂ ਫਿਲਮ ਦੇ ਹਿੱਸਾ ਨਹੀਂ ਹੈਗੇ, ਜਿੱਦਾਂ ਕਮਰ ਹੋਇਆ, ਮੈਂ ਹੋਇਆ, ਐਮੀ, ਹੋਰ ਬਹੁਤ ਸਾਰੇ ਹੋਰ ਵੀ ਕਲਾਕਾਰ ਭਰਾ ਆਏ ਜੋ ਥੱਲੇ ਬੈਠੇ ਆ। ਪਰ ਜੇ ਰਾਜਵੀਰ ਹੁੰਦਾ ਅਸੀਂ ਫੇਰ ਵੀ ਉਹਦੇ ਨਾਲ ਫਿਲਮ ਦੀਆਂ ਪ੍ਰਮੋਸ਼ਨਾਂ 'ਤੇ ਜਾਣਾ ਹੀ ਜਾਣਾ ਸੀਗਾ। ਅਲੱਗ-ਅਲੱਗ ਉਹਨੇ ਆਪਣੇ ਦੋਸਤਾਂ ਨੂੰ ਕਹਿਣਾ ਹੀ ਸੀਗਾ ਵੀ ਯਾਰ ਮੇਰਾ ਅੱਜ ਪਟਿਆਲੇ ਪ੍ਰਮੋਸ਼ਨ ਹੈ, ਅੱਜ ਤੁਸੀਂ ਮੇਰੇ ਨਾਲ ਜਾਣਾ, ਮੇਰੀ ਪ੍ਰਮੋਸ਼ਨ ਹੈ, ਅੱਜ ਇੱਥੇ ਜਾਣਾ। ਉਹ ਸਾਡਾ ਵੈਸੇ ਵੀ ਫਰਜ਼ ਸੀ, ਅੱਜ ਸਾਡੇ ਨਾਲ ਹੈ ਨਹੀਂਗਾ। ਉਹਦੇ ਨਾਲ ਉਹਦੀਆਂ ਇੱਕ ਇੱਕ ਯਾਦਾਂ, ਇੱਕ ਇੱਕ ਉਹਦੇ ਨਾਲ ਜੋ ਹੰਢਾਏ ਪਲ ਨੇ ਉਹ ਸਾਡੇ ਨਾਲ ਰਹਿਣੇ ਆ, ਫੈਮਿਲੀ ਨਾਲ, ਪਰਿਵਾਰ ਨਾਲ ਅਸੀਂ ਪਹਿਲਾਂ ਤੋਂ ਵੀ ਸੀ ਅਤੇ ਹੁਣ ਵੀ ਹਾਂ। ਸਾਡੀ ਮਾਂ, ਸਾਡੀ ਭੈਣ, ਸਾਡੀ ਬੱਚੀ, ਸਾਡੀ ਅਰਸ਼ ਭੈਣ। ਕੁੱਲ ਮਿਲਾ ਕੇ ਜਿਹੜਾ ਮੁੱਦਾ ਹੈ ਕਿ ਅੱਜ ਆਪਾਂ ਜਿੱਥੇ ਇਕੱਠੇ ਹੋਏ ਹਾਂ ਕਿ ਭਰਾ ਦੀ ਸਾਡੇ ਦੀ ਫਿਲਮ ਆ ਰਹੀ ਜਿਹੜੀ ਯਮਲਾ, ਜਿੱਡਾ ਸਾਡਾ ਭਰਾ ਸੀਗਾ, ਜਿੱਡੀਆਂ ਉਹਦੀਆਂ ਗਾਣਿਆਂ ਦੇ ਵਿੱਚ ਉਹਦਾ ਯੋਗਦਾਨ ਸੀ, ਇੱਕ ਲੋਕ ਗਾਇਕ ਵਰਗਾ ਕਲਾਕਾਰ ਸੀ, ਉਹਦੀ ਇਹ ਫਿਲਮ ਵੀ ਇੱਕ ਯਮਲਾ, ਬਹੁਤ ਵੱਡੇ ਸਿੰਗਰ ਹੋਏ ਨੇ, ਉਹਨਾਂ ਦਾ ਨਾਮ ਕਿੱਡਾ ਵੱਡਾ ਨਾਮ ਸੀ ਤੇ ਫਿਲਮ ਦਾ ਬਹੁਤ ਵੱਡਾ ਨਾਮ ਹੈ ਯਮਲਾ ਦੀ ਆਪਾਂ ਗੱਲ ਕਰੀਏ। ਤਾਂ ਤੁਸੀਂ ਜ਼ਰੂਰ ਦਿਖਾ ਜਾ ਕੇ ਫਿਲਮ ਜ਼ਰੂਰ ਜਾ ਕੇ ਦੇਖਿਓ, ਅਠਾਈ ਨਵੰਬਰ ਨੂੰ ਰਿਲੀਜ਼ ਹੋਣੀ ਹੈ ਥੀਏਟਰ ਦੇ ਵਿੱਚ। ਪਰਿਵਾਰਾਂ ਨਾਲ, ਆਪਣੇ ਬੱਚਿਆਂ ਨਾਲ। ਉਸ ਭਰਾ ਨੂੰ ਆਪਾਂ ਨੇ ਜਿੱਦਾਂ ਗਾਣਿਆਂ ਦੇ ਵਿੱਚ ਵੱਡਾ ਕੀਤਾ ਸੀ, ਤਾਂ ਵੱਡਾ ਤਾਂ ਹੈ ਹੀ ਆ ਉਹ, ਪਰ ਉਹਦੀ ਫਿਲਮ ਤੁਸੀਂ ਜ਼ਰੂਰ ਜਾ ਕੇ ਦੇਖਣੀ ਹੈ ਜ਼ਰੂਰ। ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਜਿੱਦਾਂ ਐਮੀ ਭਾਜੀ ਨੇ ਕਿਹਾ ਕਿ ਇਹ ਫਿਲਮ ਦਾ ਜੋ ਵੀ ਪੈਸਾ ਕਿਸੇ ਚੰਗੇ ਥਾਂ ਹੀ ਲੱਗਣਾ, ਤਾਂ ਤੁਹਾਨੂੰ ਤੁਹਾਡੀ ਸਪੋਰਟ ਦੀ ਸਾਨੂੰ ਬਹੁਤ ਲੋੜ ਹੈ। ਹਾਂ, ਇਹ ਫਿਲਮ ਜ਼ਰੂਰ ਦੇਖਿਓ। ਬਾਕੀ ਪ੍ਰੋਡਿਊਸਰਸ ਦਾ, ਡਾਇਰੈਕਟਰ ਸਾਹਿਬ ਦਾ ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ, ਕਿਉਂਕਿ ਬਹੁਤ ਸਾਰੀਆਂ ਫਿਲਮਾਂ ਸਾਡੀਆਂ ਵੀ ਕਈ ਫਿਲਮਾਂ ਬਣ ਜਾਂਦੀਆਂ, ਨਹੀਂ ਰਿਲੀਜ਼ ਹੋ ਪਾਉਂਦੀਆਂ, ਪਰ ਇਹਨਾਂ ਨੇ ਬਿਨਾਂ ਕਿਸੇ ਲਾਲਚ ਤੋਂ, ਬਿਨਾਂ ਕਿਸੇ ਉਹਦੇ ਤੋਂ ਪਰਿਵਾਰ ਨਾਲ ਸਹਿਮਤੀ ਹਾਜ਼ਰ ਕਰਕੇ ਕੋਸ਼ਿਸ਼ ਕੀਤੀ ਹੈ ਕਿ ਫਿਲਮ ਉਹਦੀ ਜਿਹੜੀ ਲਾਸਟ ਫਿਲਮ ਸੀਗੀ ਉਹ ਆਪਾਂ ਇਕੱਲੇ ਇਕੱਲੇ ਬੱਚੇ ਤੱਕ ਪਹੁੰਚਦੀ ਕਰੀਏ। ਡਿਸਟ੍ਰੀਬਿਊਟਰ ਸਾਹਿਬ ਬੈਠੇ ਹੈਗੇ, ਤੁਸੀਂ ਸਾਰੇ ਜ਼ਰੂਰ ਸਾਥ ਦਿਓ, ਜਾ ਕੇ ਫਿਲਮ ਦੇਖ ਕੇ ਆਇਓ, ਸਾਡੇ ਭਰਾ ਦੀ ਯਮਲਾ ਫਿਲਮ ਹੈ। ਤੇ ਇੰਨੀ ਕੁ ਮੇਰੇ ਕੋਲ ਗੱਲਾਂ ਨੇ, ਗੱਲਾਂ ਬਹੁਤ ਸਾਰੀਆਂ ਨੇ ਉਹਦੇ ਰਾਜਵੀਰ ਬਾਰੇ ਕਰਨ ਦੀਆਂ। ਸ਼ੁਰੂਆਤ ਅਸੀਂ ਨੇ ਇਕੱਠਿਆਂ ਨੇ, ਸਾਡਾ ਇਕੱਠਿਆਂ ਦਾ ਸਟਰਗਲ ਟਾਈਮ, ਯੂਨੀਵਰਸਿਟੀ ਅਸੀਂ ਇਕੱਠੇ, ਮੈਂ ਕਮਰ, ਅਸੀਂ ਹੋਸਟਲਾਂ 'ਚ ਇਕੱਠੇ ਰਹੇ ਹਾਂ। ਕਮਰ ਮੇਰਾ ਸੀਨੀਅਰ ਸੀਗਾ ਤੇ ਰਾਜਵੀਰ ਮੇਰਾ ਤਿੰਨ ਸਾਲ ਜੂਨੀਅਰ ਸੀਗਾ। ਬਹੁਤ ਕੁਛ ਸੀ ਸਾਡੀ ਜ਼ਿੰਦਗੀ ਦੇ ਵਿੱਚ, ਅਸੀਂ ਇਕੱਠਿਆਂ ਨੇ ਜਦੋਂ ਸਟਰਗਲ ਟਾਈਮ ਇਕੱਠਿਆਂ ਨੇ ਸੋਚਦੇ ਸੀ ਵੀ ਕਲਾਕਾਰ ਬਣਾਂਗੇ, ਗਾਣੇ ਆਉਣਗੇ, ਸਾਡੀਆਂ ਐਲਬਮਾਂ ਆਉਣਗੀਆਂ, ਪਰ ਇਹ ਨਹੀਂ ਸੋਚਿਆ ਵੀ ਸਾਡੀਆਂ ਫਿਲਮਾਂ ਵੀ ਆਉਣਗੀਆਂ, ਅਸੀਂ ਫਿਲਮਾਂ 'ਚ ਵੀ ਆਵਾਂਗੇ। ਰਾਜਵੀਰ ਦੀਆਂ ਇਹ ਤੋਂ ਪਹਿਲਾਂ ਵੀ ਫਿਲਮਾਂ ਆਈਆਂ, ਪਰ ਉਹਦੀ ਇਹ ਸ਼ੂਟ ਹੋਈ ਵੀ ਲਾਸਟ ਫਿਲਮ ਸੀਗੀ। ਤੁਸੀਂ ਜ਼ਰੂਰ ਦੇਖਿਓ, ਅਠਾਈ ਨਵੰਬਰ ਨੂੰ ਰਿਲੀਜ਼ ਹੋਣੀ ਹੈ। ਇੰਨਾ ਕੁ, ਮੇਰੇ ਵੱਲੋਂ ਤੁਹਾਡੇ ਲਈ ਕਹਿ ਸਕਦੇ ਹਾਂ ਕਿ ਤੁਸੀਂ ਜ਼ਰੂਰ ਦੇਖਣੀ ਹੈ ਫਿਲਮ ਅਠਾਈ ਨਵੰਬਰ ਨੂੰ। Thank you.
Thanks, Kulwinder. Thank you so very much.